ਨੂੰ ਪਤਾ ਅੱਜ ਕੱਲ੍ਹ ਦੇ ਕਿੱਡੇ ਗੰਦੇ ਨੇ। ਮੈਂ ਤਾਂ ਸਿੱਧਾ ਕਹੂੰਗੀ ਵੀ ਇਹਨਾਂ ਚੇਲਾ ਚਾਪਟਿਆਂ ਦੇ ਚੱਕਰਾਂ ਦੇ ਵਿੱਚ ਕੁਛ ਨਹੀਂਗਾ। ਕਿੰਨੇ ਗਲਤ ਨਿਗਾਹ ਨਾਲ ਦੇਖਦੇ ਨੇ, ਗਲਤ ਇਸ਼ਾਰੇ ਕਰਦੇ ਨੇ, ਹੱਥ ਫੜਨ ਤੱਕ ਜਾਂਦੇ ਨੇ ਉਹ। ਆਪ ਤਾਂ ਬਾਹਰ ਬੈਠ ਜਾਂਦੀ ਹੈ, ਕਹਿ ਦਿੰਦੀ ਹੈ ਜਾ ਜਾਵੜ ਬਾਬਾ, ਕਦੇ ਕਹਿੰਦਾ ਰਾਖ ਫੜ ਲਓ, ਕਦੇ ਕੁਛ, ਰਾਖ ਫੜਨ ਦੇ ਬਹਾਨੇ ਹੱਥ ਫੜਨ ਤੱਕ ਜਾਂਦੇ ਨੇ ਉਹ। ਇਹੋ ਜਿਹੇ ਨੇ ਚੇਲੇ ਵੀ ਮੈਂ ਕਹਿੰਦੀ।
ਕੀ ਗੱਲਬਾਤ ਕੀ ਹੋਈ ਹੈ? ਸਾਰਾ ਮਸਲਾ ਕੀ ਹੋਇਆ ਭੈਣੇ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਵੀਰੇ, ਮੇਰੀ ਨਾ ਸੱਸ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ, ਮਤਲਬ ਹਰ ਟਾਈਮ ਮੈਨੂੰ ਟਿੰਡੀ ਵਾਲੇ ਬੀ ਤੇ ਚੱਕੀ ਰੱਖਦੀ ਆ ਵੀ ਆਂਢਣਾ ਗਵਾਂਢਣਾ ਕਿਸੇ ਨਾਲ ਮੈਨੂੰ ਵਰਤਣ ਨਹੀਂ ਦਿੰਦੀ। ਜੇ ਮੈਂ ਘਰ ਦਾ ਕੰਮਕਾਰ ਕਰਦੀ ਆ, ਮੈਨੂੰ ਤਾਂ ਵੀ ਤੰਗ ਪਰੇਸ਼ਾਨ ਕਰਦੀ ਹੈਗੀ। ਬਸ ਇੱਕ ਹੀ ਗੱਲ ਦਾ ਉਹਨੇ ਰੱਟਾ ਲਾ ਰੱਖਿਆ ਵੀ ਹਾਏ ਮੈਨੂੰ ਪੋਤਾ ਚਾਹੀਦਾ, ਹਾਏ ਮੈਨੂੰ ਪੋਤਾ ਚਾਹੀਦਾ।
ਕਿਉਂ ਇਹ ਇਹ ਪੋਤਾ ਕ- ਤੇਰੇ ਕਿੰਨੀਆਂ ਕੁੜੀਆਂ?
ਵੀਰੇ, ਦੋ ਕੁੜੀਆਂ ਮੇਰੇ।
ਦੋ ਕੁੜੀਆਂ ਨੇ?
ਹਾਂਜੀ।
ਅੱਛਾ, ਤੇਰੀ ਸੱਸ ਤੈਨੂੰ ਤੰਗ ਕਰਦੀ ਹੈ ਵੀ ਮੁੰਡਾ ਚਾਹੀਦਾ ਸਾਨੂੰ?
ਹਾਂਜੀ ਵੀਰੇ।
ਅੱਛਾ ਬਈ, ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਇਹਦੇ ਘਰ ਵਾਲਾ।
ਹੈ?
ਘਰ ਵਾਲਾ ਜੀ।
ਘਰ ਵਾਲਾ?
ਹਾਂਜੀ।
ਅੱਛਾ, ਕੀ ਗੱਲਬਾਤ ਹੋਈ ਹੈ? ਸਾਰਾ ਮਸਲਾ ਕੀ ਹੈ?
ਯਾਰ ਬਈ ਗੱਲ ਤਾਂ ਐ ਆ, ਕਿਹੜੀ ਮੇਰੀ ਮੰਮੀ ਯਾਰ ਹਨਾ, ਉਹ ਇਹਨੂੰ ਯਾਰ ਤੰਗ ਕਰਦੀ ਆ, ਖਾ ਵਾਹਵਾ ਤੰਗ ਕਰਦੀ ਆ ਵਿਚਾਰੀ ਨੂੰ।
ਹੂੰ।
ਕੰਮ ਕਾਰ ਵਧੀਆ ਕਰਦੀ ਆ ਘਰ ਦਾ ਯਾਰ ਹਨਾ, ਰੋਟੀ ਪਾਣੀ ਉਹਨੂੰ ਮੰਜੇ ਤੇ ਦਿੰਦੇ ਆ, ਸਾਰਾ ਕੁਝ ਦਿੰਦੇ ਆ।
ਹੂੰ।
ਤੇ ਉਹ ਕਹਿੰਦੀ ਨੂੰ ਕਹਿੰਦੀ ਨਾ ਮੁੰਡਾ ਲੈ ਤੂੰ। ਮੈਂ ਕਿਹਾ ਜੇ ਨਹੀਂ ਲੈਣਾ ਸੀ, ਸੈੱਟ ਹੋ ਜੇ ਮੰਨ ਕੇ ਚੱਲ, ਹਜੇ ਘਰ ਸਾਡਾ ਪਾਉਣ ਵਾਲਾ ਪਿਆ, ਹਜੇ ਪੁਰਾਣੇ ਕਮਰੇ ਹੀ ਆ ਸਾਡੇ ਬਈ। ਤੇ ਮੈਂ ਕਿਹਾ ਸਾਨੂੰ ਕਦੋਂ ਘਰ ਘੁਰ ਪਾ ਲਿਆ, ਮੈਂ ਕਿਹਾ ਉਦੋਂ ਲੈ ਲਾਂਗੇ, ਹਜੇ ਸਾਡੀ ਉਮਰ ਵੀ ਕਿੰਨੀ ਕੁ ਹੋਈ ਆ ਬਈ ਯਾਰ। ਤੇ ਕਹਿੰਦੀ ਤੁਸੀਂ ਜਵਾਕ ਲਓ। ਮੈਂ ਕਿਹਾ ਹਜੇ ਤਾਂ ਅਸੀਂ ਲੈਣਾ ਨਹੀਂ। ਕਹਿੰਦੀ ਫਿਰ ਐਂ ਕਰੋ, ਕਹਿੰਦੀ ਮੇਰੇ ਪ- ਬਾ ਘਰੋਂ ਨਿਕਲ ਜਾਓ ਤੁਸੀਂ ਹਨਾ, ਸਾਨੂੰ ਕੁਛ ਨਹੀਂ ਮੈਂ ਦਿੰਦੀ, ਨਾ ਥਾਂ ਦੇਵਾਂ ਨਾ। ਤੇ ਮੈਂ ਕਿਹਾ ਕੋਈ ਨਹੀਂ, ਐਂ ਕਰਕੇ ਤੇ ਤਪਾ ਰਹੀ ਹੈ ਸਾਨੂੰ, ਬਹੁਤ ਜ਼ਿਆਦਾ ਤੰਗ ਕਰ ਰਹੀ ਹੈ।
ਇਹ ਇਹ ਤੇਰਾ ਘਰ ਵਾਲਾ ਜਿਹੜਾ ਹੈਗਾ, ਇਹ ਸਪੋਰਟ ਕਰਦਾ ਤੇਰੀ?
ਹਾਂਜੀ, ਮੇਰੀ ਸਪੋਰਟ ਕਰਦੇ ਨੇ ਇਹ, ਤਾਂ ਹੀ ਕਰਕੇ ਤਾਂ ਹੀ ਮੈਂ ਕਹਿ ਦਿੰਦੀ ਆ ਵੀ ਚੱਲ ਕੋਈ ਗੱਲ ਨਹੀਂ, ਵੀ ਜਿਹੜਾ ਕੁਝ ਹੋਈ ਜਾਂਦਾ ਹੋਈ ਜਾਂਦਾ ਹਨਾ। ਵੀ ਹੁਣ ਦੇਖੋ ਵੀ ਕੁੜੀਆਂ ਹੈਗੀਆਂ ਗਾ, ਵੀ ਹੁਣ ਉਹ ਵੀ ਤਾਂ ਰੱਬ ਨੇ ਹੀ ਦਿੱਤੀਆਂ, ਵੀ ਜੇ ਸਾਡੇ ਕਰਮਾਂ ਦੇ ਵਿੱਚ ਪੁੱਤ ਲਿਖਿਆ ਹੁੰਦਾ ਪਹਿਲੀਆਂ 'ਚ ਪ੍ਰਮਾਤਮਾ ਦੇ ਦਿੰਦਾ। ਤੇ ਹੁਣ ਅਸੀਂ ਕੀ ਕਰ ਸਕਦੇ ਆ ਇਹਦੇ ਵਿੱਚ ਵੀ ਦੱਸੋ, ਸਾਡੀ ਤਾਂ ਕੋਈ ਗਲਤੀ ਨਹੀਂ ਇਹਦੇ ਵਿੱਚ।
ਯਾਰ ਬਈ ਯਾਰ ਬਾਕੀ ਗੱਲ ਆਏ ਆ, ਕੋਈ ਤਾਂ ਨਾ ਚੇਲਾ ਛੱਡਦੇ ਆ, ਨਾ ਕੋਈ ਜੋਗੀ ਛੱਡਦੀ ਆ, ਰਿੱਕ ਬਾਬਿਆਂ ਕੋਲ ਜਾਂਦੀ ਆ ਇਹ। ਮੰਨ ਕੇ ਚੱਲ ਪੈਸੇ ਇਹਨੇ ਫੁੱਲ ਲਵਾਤੇ ਸਾਡੇ, ਮੰਨ ਕੇ ਸਾਡੇ ਕੋਲ ਲੱਖ ਰੁਪਇਆ ਜੁੜਿਆ ਸੀ, ਲੱਖ ਰੁਪਇਆ ਸਾਰੇ ਚੇਲਿਆਂ ਦੇ ਖੂਹ ਖਾਤੇ 'ਚ ਗਿਆ ਸਾਡਾ।
ਚੇਲਿਆਂ ਕੋਲ ਤੁਸੀਂ ਕਹਿੰਦੇ ਹੋ ਵੀ ਚੇਲਿਆਂ ਕੋਲ ਲੈ ਕੇ ਜਾਂਦੇ ਆ। ਚੇਲੇ ਚੇਲਿਆਂ ਕੋਲੋਂ ਕਾਹਤੋਂ ਲੈ ਕੇ ਜਾਂਦੀ ਹੈ?
ਚੇਲਿਆਂ ਕੋਲ ਨਾ ਆਇਆ ਸੀ ਮੇਰੇ ਤੇ ਧੀ ਨੇ ਮੇਰੇ ਰਿੱਕ ਗੱਲ ਮੰਨਣ ਐਂ ਕਰਕੇ ਬਈ।
ਇਹ ਚੇਲਾ ਕੀ ਕਹਿੰਦਾ ਹੋ, ਤੁਸੀਂ ਨਾਲ ਜਾਂਦੇ ਹੋ ਉਹਨਾਂ ਦੇ?
ਬਈ ਯਾਰ ਇੱਕ ਦੋ ਵਾਰੀ ਗਏ ਵੀ ਅਸੀਂ ਨਾਲ, ਸਾਨੂੰ ਤਾਂ ਗੱਪ ਮਾਰ ਕੇ ਲੈ ਜਾਂਦੀ ਸੀ, ਕਹਿੰਦੀ ਸੀ ਵਧੀਆ ਕੰਮ ਕਾਰ ਚੱਲੂ ਆਪਣਾ, ਕੋਈ ਅਸੀਂ ਕੰਮ ਚਲਾਉਣਾ ਸੀ।
ਚੇਲੇ ਚੇਲੇ ਕੀ ਤੁਹਾਨੂੰ, ਮੈਂ ਤੁਸੀਂ ਸਵਾਲ ਧਿਆਨ ਨਾਲ ਸੁਣ ਲਓ ਮੇਰਾ ਵੀ, ਚੱਲ ਚੇਲੇ ਕੀ ਦਿੰਦੇ ਆ ਤੁਹਾਨੂੰ? ਚੇਲ- ਚੇਲੇ ਕਿਹੜੀ ਗੱਲ ਕਹਿੰਦੇ ਆ ਤੁਹਾਨੂੰ ਵੀ ਜਵਾਕ ਹੋ ਜਾਊਗਾ, ਮੁੰਡਾ ਹੋ ਜਾਊਗਾ? ਉਹ ਕਿਹੜੀ ਗੁਰ ਮੰਤਰ ਦਿੰਦੇ ਆ ਉਹ?
ਬਈ ਰਾਖ ਦੇ ਦਿੰਦੇ ਇੱਕ ਤਾਂ ਸਾਨੂੰ, ਤੇ ਲੱਡੂ ਦੇ ਦਿੰਦੇ ਆ, ਤੇ ਸਵਾਦ ਨਾਲ ਪਿੰਨੀਆਂ ਕਹਿੰਦਾ ਤੇ ਵਾਰ ਕੇ।
ਅੱਛਾ, ਹੋਰ ਗ- ਪਿੰਡ ਦੇ ਵਿੱਚ ਜਿਹੜੇ ਗੁਆਂਢੀ ਆ ਤੁਹਾਡੇ, ਤੁਸੀਂ ਉਹਨਾਂ ਕੋਲ ਕਿਸੇ ਕਿਸੇ ਕੋਲ ਗੱਲਬਾਤ ਕੀਤੀ ਹੋਵੇ ਜਾਂ ਗੁਆਂਢੀਆਂ ਦੀਆਂ ਬੁੜੀਆਂ ਆਉਂਦੀਆਂ ਹੋਣਗੀਆਂ ਤੁਹਾਡੇ ਕੋਲ ਵੀ ਕੁਛ ਨਾ ਕੁਛ ਘਰ ਦੇ ਵਿੱਚ ਲੂਤੀ ਲਾਤੀ ਲਾ ਕੇ ਇਹ ਚੁਗਲੀਆਂ ਚਗਲੀਆਂ ਕਰ ਹੀ ਜਾਂਦੀਆਂ ਹੁੰਦੀਆਂ ਕਈਆਂ।
ਹਾਂਜੀ ਵੀਰੇ, ਗਵਾਂਢੀਆਂ ਦੀਆਂ ਤਾਂ ਸਾਰਾ ਕੁਝ ਕਰਦੀਆਂ, ਜਿਹੜਾ ਕੁਝ ਵੀ ਕਰਦੀਆਂ। ਗਵਾਂਢੀਆਂ ਦੀਆਂ ਆ ਕੇ ਉਂਗਲਾਂ ਲਾਉਂਦੀਆਂ, ਬਾਕੀ ਇਹਨੂੰ ਕਹਿ ਦਿੰਦੀਆਂ ਵੀ ਸਾਡੀ ਦੇ ਤਾਂ ਦੇਖ ਲਾ, ਵੇਖ ਲਾ, ਵਧੀਆ ਜੋੜੀ ਬਣ ਗਈ, ਧੀ ਨਾਲ ਧੀ ਆ, ਪੁੱਤ ਨਾਲ ਪੁੱਤ ਆ, ਵੀ ਤੁਹਾਡੀ ਦੇ ਦੋ, ਅਸੀਂ ਫਲਾਨੇ ਬਾਬੇ ਕੋਲੇ ਗਏ ਸੀ, ਤੁਹਾਡੀ ਦੇ ਵੀ ਹੋ ਜਾਊਗਾ, ਮੁੰਡਾ ਹੋ ਜਾਊਗਾ, ਤੂੰ ਉਸ ਬਾਬੇ ਕੋਲੇ ਜਾ। ਮੈਂ ਕਹਿੰਦੀ ਆ ਨਾ ਵੀ ਮਹੀਨੇ ਵਿੱਚ ਦੀ ਤਿੰਨ ਚਾਰ ਤਾਂ ਬਾਬੇ ਬਦਲਾ ਦਿੰਦੀ ਆ ਮੈਥੋਂ।
ਦੇਖੋ, ਇਹਨਾਂ ਪਰਿਵਾਰ ਨੂੰ ਤੰਗ ਕੀਤਾ ਜਾਂਦਾ ਇਹਨਾਂ ਦੀ ਸੱਸ ਵੱਲੋਂ ਵੀ ਸਾਡੇ ਘਰ ਦੇ ਵਿੱਚ ਇਕੱਲੀਆਂ ਕੁੜੀਆਂ ਨੇ ਦੋ ਤੇ ਸਾਨੂੰ ਮੁੰਡਾ ਵੀ ਚਾਹੀਦਾ, ਤੇ ਮੁੰਡਾ ਤੇ ਕੁੜੀ ਦੋਨੋਂ ਪਰੇਸ਼ਾਨ ਆ ਵੀ ਸਾਨੂੰ ਬਾਬਿਆਂ ਕੋਲ ਵੀ ਲਿਜਾਇਆ ਜਾਂਦਾ ਤੇ ਗੁਆਂਢੀ ਸਾਡੇ ਘਰ ਦੇ ਵਿੱਚ ਆ ਕੇ ਸਾਨੂੰ ਤੰਗ ਕਰਦੇ ਨੇ, ਵੀ ਉਹ ਤੰਗ ਕਰਦੇ ਨੇ ਵੀ ਜਾਂ ਕਿਸੇ ਬਾਬੇ ਕੋਲ ਲੈ ਜਾਓ ਜਾਂ ਉਹ ਬਾਬੇ ਕੋਲ ਲੈ ਜਾਓ, ਤੁਹਾਡੇ ਘਰ ਦੇ ਵਿੱਚ ਮੁੰਡਾ ਹੋ ਜਾਊਗਾ। ਤੇ ਇਹ ਦੋਨੇ ਪਰਿਵਾਰ ਬਹੁਤ ਦੁਖੀ ਨੇ।
ਹੁਣ ਵੀਰੇ ਤੁਸੀਂ ਵੇਖ ਲਓ ਵੀ ਗੁਆਂਢੀਆਂ ਦੇ ਘਰੇ ਹੁਣ ਉਹਨਾਂ ਨੂੰ ਤਾਂ ਰੱਬ ਨੇ ਦਿੱਤਾ ਵੀ ਜਿਹੜਾ ਕੁਛ ਵੀ ਹੈ ਨਾ, ਵੀ ਚੱਲ ਕਿਸੇ ਦੇ ਦੋ ਮੁੰਡੇ ਆ, ਕਿਸੇ ਦੇ ਕੁੜੀ ਤੇ ਮੁੰਡਾ ਹਨਾ, ਜਿਵੇਂ ਵੀ ਆ, ਤੇ ਸਾਨੂੰ ਕਿਹੜਾ ਵੀ ਉਹੀ ਰੱਖਿਆ ਰੱਬ ਨੇ, ਵਾਂਝੇ ਰੱਖਿਆ। ਧੀਆਂ ਵੀ ਤਾਂ ਅਕਸਰ ਨੂੰ ਉਹ ਵੀ ਤਾਂ ਪੁੱਤਾਂ ਬਰਾਬਰ ਹੀ ਹੁੰਦੀਆਂ ਜੇ ਵੇਖ ਗਏ ਤਾਂ। ਵੀ ਅਸੀਂ ਬਹੁਤ ਸਮਝਾਉਂਦੇ ਆ ਵੀ ਚੱਲ ਕੋਈ ਨਹੀਂ, ਜੇ ਕਰਮਾਂ 'ਚ ਹੋਇਆ ਹਨਾ ਵੀ ਪੁੱਤ ਵੀ ਹੋ ਜਾਊਗਾ। ਫਿਰ ਉਹਨਾਂ ਦੇ ਘਰੇ ਜਾ ਜਾ ਕੇ ਵੀ ਉਹਨਾਂ ਨੂੰ ਕਹੂਗੇ ਮੇਰੀ ਨੂੰਹ ਨੂੰ ਸਮਝਾਓ, ਐਂ ਕਰੋ, ਜਾਂ ਤੁਸੀਂ ਉਹਨੂੰ ਵੜਨ ਨਾ ਦਿਆ ਕਰੋ, ਉਹਦੇ ਨਾਲ ਵਰਤੋ ਨਾ, ਆਪੇ ਉਹਦੀ ਅਕਲ ਟਿਕਾਣੇ ਆਊਗੀ, ਉਹਨੂੰ ਕਹੋ ਵੀ ਆਪਦੀ ਸੱਸ ਦੇ ਕਹੇ ਤੇ ਫਲਾਨੇ ਚੇਲੇ ਕੋਲੇ ਜਾ। ਹੁਣ ਚੇਲੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਕਿੱਡੇ ਗੰਦੇ ਨੇ। ਮੈਂ ਤਾਂ ਸਿੱਧਾ ਕਹੂੰਗੀ ਵੀ ਇਹਨਾਂ ਚੇਲਾ ਚਾਪਟਿਆਂ ਦੇ ਚੱਕਰਾਂ ਦੇ ਵਿੱਚ ਕੁਛ ਨਹੀਂਗਾ। ਕਿੰਨੇ ਗਲਤ ਨਿਗਾਹ ਨਾਲ ਦੇਖਦੇ ਨੇ, ਗਲਤ ਇਸ਼ਾਰੇ ਕਰਦੇ ਨੇ, ਹੱਥ ਫੜਨ ਤੱਕ ਜਾਂਦੇ ਨੇ। ਉਹ ਆਪ ਤਾਂ ਬਾਹਰ ਬੈਠ ਜਾਂਦੀ ਹੈ, ਕਹਿ ਦਿੰਦੀ ਹੈ ਜਾ ਜਾਵੜ ਬਾਬਾ, ਕਦੇ ਕਹਿੰਦਾ ਰਾਖ ਫੜ ਲਓ, ਕਦੇ ਕੁਛ, ਰਾਖ ਫੜਨ ਦੇ ਬਹਾਨੇ ਹੱਥ ਫੜਨ ਤੱਕ ਜਾਂਦੇ ਨੇ ਉਹ। ਇਹੋ ਜਿਹੇ ਨੇ ਚੇਲੇ। ਵੀ ਮੈਂ ਕਹਿੰਦੀ ਆ ਵੀ ਰੱਬ ਦੇ ਆਸਰੇ ਆ ਅਸੀਂ ਤਾਂ, ਵੀ ਪਹਿਲਾਂ ਅਸੀਂ ਆਪਦਾ ਘਰ ਬਾਰ ਬਣਾ ਲਈਏ, ਜੇ ਇਦੋਂ ਬਾਅਦ ਦੇ ਵਿੱਚ ਵੀ ਸਾਨੂੰ ਲੱਗਿਆ ਵੀ ਹਾਂ ਵੀ ਚੱਲ ਪ੍ਰਮਾਤਮਾ ਸਾਡੇ ਤੇ ਕੋਈ ਕਰੂਗਾ ਮਿਹਰ ਤਾਂ ਹੋ ਜਾਊਗਾ ਜੇ ਹੁਣ।
ਅੱਛਾ, ਜਿਹੜਾ ਤੁਹਾਡਾ ਸਹੁਰਾ ਤੇ ਉਹ ਕਦੇ ਤੁਹਾਨੂੰ ਉਹਨਾਂ ਨੇ ਨੀ ਕਦੇ ਕਦੇ ਤੁਹਾਡਾ ਸਪੋਰਟ ਕੀਤੀ ਜਾਂ ਆਪਦੀ ਘਰ ਵਾਲੀ ਨਾਲ ਲੜਿਆ ਹੋਵੇ, ਵੀ ਤੁਹਾਡੀ ਸੱਸ ਨਾਲ ਲੜਿਆ ਹੋਵੇ ਵੀ ਤੁਸੀਂ ਕਿਉਂ ਤੰਗ ਕਰਦੇ ਹੋ, ਵੀ ਜਵਾਕ ਜਿਹੜੇ ਦੋ ਕੁੜੀਆਂ ਹੈਗੀਆਂ ਉਹ ਰੱਬ ਦਾ ਇੱਕ ਹਿਸਾਬ ਦੀ ਦੇਣ ਹੁੰਦੀ ਆ, ਵੀ ਜੇ ਜਵਾਕ ਜੇ ਲੈਣਾ ਹੋਵੇ ਤਾਂ ਜਵਾਕ ਆਪੇ ਲੈ ਲੈਣਗੇ, ਉਹਨਾਂ ਨੇ ਕਦੇ ਸਪੋਰਟ ਨਹੀਂ ਕੀਤੀ ਤੁਹਾਡੀ?
ਜੀ ਇਹ ਮੇਰਾ ਸਹੁਰਾ ਤਾਂ ਨਾ ਮਤਲਬ ਬਾਹਲਾ ਹੀ ਭਗਤ ਬੰਦਾ, ਉਹ ਹੁਣ ਸਾਡੇ ਹੱਕ ਦੇ ਵਿੱਚ ਵਿਚਾਰਾ ਜਦੋਂ ਉਹਨੂੰ ਕੁਛ ਕਹਿ ਦਿੰਦਾ ਤੇ ਉਹਨੂੰ ਤਾਂ ਇੱਕ ਦੌਕੇ ਨਾਲ ਹੀ ਚੁੱਪ ਕਰਾ ਦਿੰਦੀ ਹੈ। ਵੀ ਮਤਲਬ ਵੀ ਹਰੇਕ ਰਿਸ਼ਤੇਦਾਰ ਡਰਦਾ ਮੇਰੀ ਸੱਸ ਤੋਂ, ਐਡੀ ਕੱਬੀ ਆ, ਨਾ ਤਾਂ ਉਹਨੂੰ ਬੋਲਣ ਦਾ ਪਤਾ, ਉਹਨੂੰ ਆਈ ਨਹੀਂ ਪਤਾ ਉਹਨੇ ਕਿਹੜੇ ਟਾਈਮ ਕੀ ਗੱਲ ਮੂੰਹ ਚੋਂ ਕੱਢ ਦੇਣੀ ਹੈ। ਤੇ ਨਾ ਹੀ ਮਤਲਬ ਮੇਰਾ ਸਹੁਰਾ ਜਿਹੜਾ ਹੈਗਾ ਉਹ ਵੀ ਵਿਚਾਰਾ ਉਹ ਤੋਂ ਫਿਰ ਚੁੱਪ ਕਰਕੇ ਬੈਠ ਜਾਂਦਾ, ਉਹ ਕਹਿੰਦਾ ਕੋਈ ਗੱਲ ਨਹੀਂ। ਪਰ ਉਹ ਹਾਂ ਸਾਨੂੰ ਜ਼ਰੂਰ ਆਂਦਾ ਵੀ ਕੋਈ ਗੱਲ ਨਹੀਂ, ਤੁਸੀਂ ਆਪਣੇ ਮਨ ਦੀ ਕਰੋ, ਜਿਵੇਂ ਤੁਹਾਨੂੰ ਸਹੀ ਲੱਗਦਾ, ਮੈਂ ਤੁਹਾਡੇ ਨਾਲ ਆ।
ਜਿਹੜਾ ਤੁਹਾਡਾ ਇਹ ਘਰ ਵਾਲਾ ਇਹ ਤੁਹਾਡੀ ਸਪੋਰਟ 'ਚ ਹੈਗਾ, ਤੁਹਾਡੇ ਨਾਲ ਖੜਦਾ ਚੌਵੀ ਘੰਟੇ?
ਹਾਂਜੀ ਹਾਂਜੀ ਹਾਂਜੀ, ਇਹ ਨਾਲ ਆ ਤਾਂ ਹੀ ਤਾਂ ਹੀ ਮੈਂ ਨਹੀਂ ਅੱਜ ਨੂੰ ਕਿੱਦੇ ਦੀ ਮਰ ਖੱਪ ਜਾਂਦੀ। ਕਹੇ ਤਾਂ ਦਿਮਾਗ 'ਚ ਮੇਰੇ ਆਉਂਦਾ ਵੀ ਚੱਲ ਕੁੜੀਆਂ ਲੈ ਕੇ ਕਿਸੇ ਨਹਿਰ ਨੂਰ 'ਚ ਹੀ ਛਾਲ ਮਾਰ ਜਾ, ਵੀ ਜਦੋਂ ਕੁੜੀਆਂ ਦੀ ਕੋਈ ਕਦਰ ਹੀ ਨਹੀਂ ਗੀ, ਨਹੀਂ ਵੀ ਮਾਰੀ ਜਾਂਦੀ ਆ ਹਨਾ। ਮੈਂ ਫਿਰ ਮੈਂ ਸੋਚਦੀ ਆ ਵੀ ਚੱਲ ਕੋਈ ਗੱਲ ਨਹੀਂ, ਵੀ ਘਰ ਛੱਡ ਕੇ ਉੱਠ ਜਾਂਦੀ ਆ ਜਾਂ ਕੁੜੀਆਂ ਇਹਨਾਂ ਦੀਆਂ ਸਿੱਟ ਜਾਂਦੀ ਆ। ਪਰ ਜਿਹੜੀ ਮੇਰੀ ਸੱਸ ਉਹ ਅੱਜ ਨਹੀਂ ਆਪਦੀਆਂ ਪੋਤੀਆਂ ਦੀ ਬਣ ਰਹੀ, ਤੇ ਕੱਲ੍ਹ ਨੂੰ ਫਿਰ ਉਹ ਜਦੋਂ ਮੈਂ ਕੁਛ ਉਹਨਾਂ ਨੂੰ ਛੱਡ ਕੇ ਉੱਠ ਗਈ ਤਾਂ ਉਹਨਾਂ ਦੀ ਫੇਰ ਕਿੱਥੋਂ ਬਣੂ? ਫਿਰ ਮੈਂ ਚੁੱਪ ਕਰ ਜਾਂਦੀ ਆ।
ਅੱਛਾ, ਇਹ ਵੀ ਚੀਜ਼ਾਂ ਹੁੰਦੀਆਂ ਵੀ ਆਪਾਂ ਪਰਿਵਾਰ ਨੂੰ ਤਾਂ ਕਰਕੇ ਨਹੀਂ ਛੱਡਦੇ ਵੀ ਆਪਣੀ ਕੁੜੀਆਂ ਨੂੰ ਛੱਡ ਸਕਦੀ, ਆਪਦੇ ਘਰ ਵਾਲੇ ਨੂੰ ਛੱਡ ਸਕਦੀ, ਵੀ ਮੇਰੇ ਮਾਂ ਪਿਓ ਦੀ ਪੇਕੇ ਪਰਿਵਾਰ ਦੇ ਵਿੱਚ ਵੀ ਜਿਹੜੀ ਇੱਜ਼ਤ ਬਣੀ ਹੋਈ ਉਹ ਵੀ ਰੁਲ ਜੂਗੀ, ਲੋਕ ਉਹ ਸਾਨੂੰ ਸਾਨੂੰ ਕਿੱਥੇ ਸਾਂਭਣਗੇ, ਇਹ ਵੀ ਚੀਜ਼ਾਂ ਦਿਲ ਦੇ ਦਿਮਾਗ ਦੇ ਵਿੱਚ ਆਉਂਦੀਆਂ ਹੋਣਗੀਆਂ।
ਬਹੁਤ ਕੁਛ ਆਉਂਦਾ ਵੀਰੇ, ਬਹੁਤ ਕੁਛ ਦਿਮਾਗ 'ਚ ਆਉਂਦਾ। ਹੁਣ ਦੇਖੋ ਮਾਂ ਪਿਓ ਮਸਾਂ ਆਪਦੇ ਧੀ ਪੁੱਤ ਨੂੰ ਹਨਾ ਪੜ੍ਹਾ ਲਿਖਾ ਕੇ ਉਹਨੂੰ ਵਿਆਹੁੰਦਾ ਗਾ। ਹੁਣ ਜੇ ਦੁਬਾਰਾ ਮੈਂ ਜਾ ਕੇ ਉੱਥੇ ਬੈਠ ਜੂੰਗੀ, ਹੁਣ ਨਾਲ ਕੁੜੀਆਂ ਲੈ ਜੂੰਗੀ, ਪਹਿਲਾਂ ਤਾਂ ਹੁਣ ਇੱਕ ਨੂੰ ਉਹਨਾਂ ਨੇ ਪਾਲਿਆ ਸੀਗਾ, ਹੁਣ ਫਿਰ ਦੋ ਹੋਰ ਨਾਲ ਲੈ ਜੂ, ਉਹਨਾਂ ਨੂੰ ਵੀ ਔਖਾ ਹੋ ਜੂ। ਬਾਕੀ ਜੀ ਆਪਦੇ ਪੇਕੇ ਘਰ ਇੱਜ਼ਤ ਉਹਨਾਂ ਟਾਈਮ ਹੀ ਰਹਿੰਦੀ ਹੈਗੀ ਜਦੋਂ ਧੀ ਪੁੱਤ ਇੱਕ ਅੱਧੇ ਦਿਨ ਵਾਸਤੇ ਜਾਵੇ ਵਿਆਹ ਤੋਂ ਬਾਅਦ।
ਹੂੰ
ਹੁਣ ਜੇ ਜਾ ਕੇ ਮੈਂ ਉੱਥੇ ਹੀ ਬਹਿ ਜੂੰਗੀ ਫਿਰ ਆਪਣੇ ਆਪ ਆਪਦੀ ਕਦਰ ਘਟਾਉਂਗੀ, ਕਿਉਂ ਹੁਣ ਭਰਾ ਵਿਆਹੇ ਗਏ ਆ, ਭਰਜਾਈਆਂ ਗੀਆਂ ਅਗਲੀਆਂ, ਮੇਰੀ ਮਾਂ ਵੀ ਬੇਗਾਨੇ ਵਾਸ ਆ ਹਨਾ, ਵੀ ਨਹੀਂ ਚੰਗਾ ਲੱਗਦਾ ਇਹ ਸੋਚ ਕੇ।
ਹੂੰ
ਬਾਕੀ ਐਂ ਸੋਚ ਜਾਂਦੀ ਆ ਵੀ ਇਹ ਮੇਰੇ ਨਾਲ ਆ।
ਹੁਣ ਕੀ ਕਰਨਾ ਹੈ? ਤੁਸੀਂ ਕੀ ਸੋਚਿਆ, ਕੀ ਹੋਇਆ ਵੀ ਤੁਸੀਂ ਕੀ ਕਰਨਾ ਕੀ ਆ?
ਅਸੀਂ ਵੀਰੇ ਅੱਡ ਹੋਣਾ।
ਅੱਡ ਹੋਣਾ?
ਹਾਂਜੀ।
ਅੱਡ ਹੋਣਾ ਬਈ।
ਅੱਡ ਹੀ ਹੋਵਾਂਗੇ ਬਈ, ਫਿਰ ਤਪਾਉਂਦੀ ਬੜਾ ਹੁਣ ਕਰਜੇ ਕੀ ਯਾਰ।
ਹੂੰ
ਕਿਹੜੇ ਮੇਰੇ ਨਾਨਕੇ ਆ, ਉਹ ਕਹਿੰਦੇ ਉਹ ਵੀ ਅਸੀਂ ਤੁਹਾਡੇ ਕੰਨੀ ਆ।
ਕਦੇ ਸੋਚਿਆ ਨੀ ਵੀ ਕਾਨੂੰਨੀ ਕਾਰਵਾਈ ਕਰਵਾਈ ਜਾਵੇ ਆਪਣੇ ਮਾਂ ਪਿਓ ਤੇ?
ਬਈ ਯਾਰ ਕਾਰਵਾਈ ਕਰਾਉਂਦੇ ਤਾਂ ਸੋਹਣੇ ਨਹੀਂ ਲੱਗਦੇ ਯਾਰ ਆਪਾਂ ਹੁਣ ਆ ਕੈਮਰੇ ਮੂਹਰੇ ਵੀ ਅਸੀਂ ਅੱਕੇ ਵੀ ਆਏ ਆ ਬਈ, ਨਹੀਂ ਆਉਂਦੇ ਨਹੀਂ ਸੀ ਬਈ।
ਹੂੰ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਦੇ ਨਾਲ ਇਦਾਂ ਹੁੰਦਾ ਹੋਊਗਾ, ਜਿਨ੍ਹਾਂ ਨੂੰ ਘਰ ਛੱਡਣ ਲਈ ਮਜਬੂਰ ਕਰ ਦਿੰਦੀਆਂ ਉਹਨਾਂ ਦੀਆਂ ਸੱਸਾਂ। ਸਾਰੀਆਂ ਸੱਸਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਮਾਵਾਂ ਵਰਗੀਆਂ ਵੀ ਹੁੰਦੀਆਂ, ਪਰ ਕਈ ਆਪਦੇ ਰੰਗ ਵਿਖਾਉਂਦੀਆਂ ਨੇ, ਜਿਹੜੇ ਰੰਗ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੇ ਰੰਗ। ਇਹ ਬਹੁਤ ਤਰ੍ਹਾਂ ਦੇ ਰੰਗ ਹੁੰਦੇ, ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰਦੇ। ਇਹ ਗੱਲਾਂ ਅਕਸਰ ਬਿਨਾਂ ਗੱਲੋਂ ਨਹੀਂ ਬਣੀਆਂ ਹੋਈਆਂ। ਅੱਛਾ, ਤੇਰੇ ਦੋ ਕੁੜੀਆਂ, ਹੁਣ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਇਦਾਂ ਦੀਆਂ ਹੋਣਗੀਆਂ ਜਿਹੜੀਆਂ ਘਰ ਦੇ ਵਿੱਚ ਬੈਠੀਆਂ ਨੇ, ਡਿਪਰੈਸ਼ਨ ਦਾ ਸ਼ਿਕਾਰ ਬਣਦੀਆਂ ਨੇ। ਕਿਤੇ ਨਾ ਕਿਤੇ ਉਹ ਵੀ ਸੋਚਦੀਆਂ ਹੋਣਗੀਆਂ ਵੀ ਅਸੀਂ ਘਰ ਛੱਡੀਏ ਜਾਂ ਅਸੀਂ ਵੀ ਮਰ ਖਪਈਏ ਕਿਸੇ ਪਾਸੇ, ਵੀ ਸਾਡੀ ਸੁਣਵਾਈ ਨਹੀਂ ਹੁੰਦੀ ਪਈ। ਕਈ ਤਾਂ ਘਰਾਂ ਦੇ ਵਿੱਚ ਘੁੱਟ ਕੇ ਹੀ ਮਰ ਜਾਂਦੀਆਂ ਨੇ। ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਨਹੀਂ ਜੀ, ਮੈਂ ਕਹਿੰਦੀ ਆ ਵੀ ਕਦੇ ਵੀ ਆਪਣੇ ਆਪ ਨੂੰ ਖਤਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਕੁਛ ਚੱਲਦਾ ਰਹਿੰਦਾ ਵੀ ਜੇ ਤੁਹਾਡੇ ਘਰ ਵਾਲਾ ਤੁਹਾਡੇ ਨਾਲ ਆ ਨਾ, ਮੈਂ ਕਹਿੰਦੀ ਆ ਵੀ ਫਿਰ ਕੁਛ ਮਰਜ਼ੀ ਕੋਈ ਕਰੀ ਜਾਵੇ, ਚਾਹੇ ਸਹੁਰੇ ਪਰਿਵਾਰ ਦੇ ਸਾਰੇ ਇੱਕ ਪਾਸੇ ਹੋ ਜਾਣ, ਵੀ ਮੈਨੂੰ ਲੱਗਦਾ ਵੀ ਫਿਰ ਜਦੋਂ ਘਰ ਵਾਲੇ ਦੀ ਸਪੋਰਟ ਹੈਗੀ ਆ, ਇਹੋ ਜਿਹਾ ਗਲਤ ਕਦਮ ਕਦੇ ਨਹੀਂ ਚੱਕਣਾ ਚਾਹੀਦਾ, ਕਿਉਂਕਿ ਜਵਾਕ ਰੁਲਦੇ ਆ, ਆਪਦੇ ਰੁਲਦੇ ਆ, ਫਿਰ ਕਿਸੇ ਦਾ ਕੁਛ ਨਹੀਂ ਜਾਂਦਾ। ਹੁਣ ਅਕਸਰ ਨੂੰ ਉਹ ਪੋਤੀਆਂ ਵੀ ਤਾਂ ਉਸੇ ਦੇ ਮੁੰਡੇ ਦੀਆਂ ਹੀ ਆ, ਜੇ ਦੇਖਿਆ ਜਾਵੇ ਤਾਂ ਵੀ ਪੋਤਾ ਕੋਈ ਜ਼ਿਆਦਾ ਤਾਂ ਨਹੀਂ ਹੋ ਜਾਊਗਾ, ਜਦੋਂ ਉਹਨਾਂ ਦੀ ਨਹੀਂ ਬਣਦੀ, ਕੱਲ ਨੂੰ ਉਹ ਜਿਹਾ ਆਪਦੇ ਪੋਤੇ ਦੀ ਬਣੂਗੀ ਉਹ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਲੋਕਾਂ ਤੱਕ ਇਹ ਸੁਨੇਹਾ ਭੇਜਿਆ ਜਾਊਗਾ, ਤੁਹਾਡੀ ਵੀ ਸੁਣਵਾਈ ਹੋਊਗੀ। ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਲਾਸਟ ਤੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਈ ਐਂ ਕਹਿਣਾ ਚਾਹੁੰਦੇ ਆ ਯਾਰ ਹਨਾ, ਇਹੋ ਜਿਹਾ ਬ- ਕਈ ਬਹੂਆਂ ਸਹੀਆਂ ਸਹੀ ਵੀ ਹੁੰਦੀਆਂ ਨਾ, ਮਾਵਾਂ ਸਹੀ ਵੀ ਹੁੰਦੀਆਂ, ਉਹਨਾਂ ਨੂੰ ਵੀ ਤੰਗ ਨਾ ਕੀਤਾ ਜਾਵੇ ਯਾਰ। ਰੋਟੀ ਦੇ ਕਿਹਨਾਂ ਨੂੰ ਦੇਣੀ ਆ ਰੋਟੀ, ਉਹਨਾਂ ਨੂੰ ਦਿੱਤੀ ਵੀ ਜਾਂਦੀ, ਹੁਣ ਕਿਹੜਾ ਤੰਗ ਕਰੂ ਵੀ, ਉਹਨਾਂ ਨੂੰ ਤਾਂ ਕੋਈ ਦਿੰਦਾ ਵੀ ਨਹੀਂ ਰੋਟੀ ਯਾਰ।
ਬਾਕੀ ਜੇ ਰੋਟੀ ਖਾਣ ਵਾਲੇ ਲੱਛਣ ਹੋਣਗੇ, ਠੀਕ ਆ, ਅਸੀਂ ਰੋਟੀ ਵੀ ਦੇਈਏ, ਸਾਨੂੰ ਕੋਈ ਨਹੀਂ। ਅਸੀਂ ਹੁਣ ਕੈਮਰੇ ਦੇ ਮੂਹਰੇ ਆਉਣ ਦਾ ਸਾਡਾ ਇਹੀ ਮਕਸਦ ਆ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਾਡਾ ਹੱਕ ਦੇ ਦੇਵੇ, ਸਾਨੂੰ ਸਾਡਾ ਹਿੱਸਾ ਦੇ ਦੇਣ ਤੇ ਅਸੀਂ ਆਪਦਾ ਅੱਡ ਹੋ ਜਾਂਗੇ, ਕਿਉਂਕਿ ਪ੍ਰਮਾਤਮਾ ਨੇ ਦੇਣੇ ਆ ਹਨਾ, ਧੀ ਨਾਲ ਧੀ, ਪੁੱਤ ਨਾਲ ਪੁੱਤ, ਉਹ ਪ੍ਰਮਾਤਮਾ ਦੀ ਦਾਨ ਆ, ਦਾਤ ਹੈਗੀ ਹਨਾ।
ਰੱਬ ਦੀ
ਜੇ ਪ੍ਰਮਾਤਮਾ ਨੇ ਸਾਡੇ ਕਰਮਾਂ 'ਚ ਲਿਖਿਆ ਹੋਇਆ ਸਾਨੂੰ ਪੁੱਤ ਵੀ ਮਿਲ ਜੂਗਾ। ਵੀ ਬਸ ਸਾਨੂੰ ਸਾਡਾ ਹੱਕ ਦੇ ਦੇ, ਅਸੀਂ ਅਲੱਗ ਹੋਣਾ ਚਾਹੁੰਦੇ ਆ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ।
ਚਲੋ, ਬਹੁਤ ਬਹੁਤ ਧੰਨਵਾਦ।
ਚੱਲ ਠੀਕ ਆ ਬਈ।